ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਦੂਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕੁਲਜਿੰਦਰ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਤਿੰਨੇ ਦੀਆਂ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਆ, ਅੱਜ ਹੀ ਸੂਈ ਆ ਵਾਲੀ। ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ ਜੋ, ਵਧੀਆ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਵੇਖਦੀਆਂ ਜਾਂਦੀਆਂ, ਆਈ ਜਾਂਦੀਆਂ ਵੀਰ ਜੀ, ਇੱਕ ਦੋ ਲਾਈ ਦੀਆਂ।
ਅੱਛਾ, ਆਈ ਚਲਾਈ ਆਈ ਚਲਾਈ ਚੱਲੀ ਜਾਂਦੀ ਹੈ ਕਿ।
ਆਈ ਚਲਾਈ ਟਾਈਮ ਪਾਸ ਹੋਈ ਜਾਂਦਾ। ਹਾਂਜੀ, ਅੱਜ ਵੀ ਹਾਂਜੀ ਤਿੰਨ ਆ ਗਈਆਂ, ਰੇਟ ਵੀ ਜਾਇਜ਼ ਹੈ ਬਿਲਕੁਲ।
ਅੱਜ ਵੀ ਤਿੰਨ ਆ ਤੇ ਰੇਟ ਜਾਇਜ਼ ਏ? ਅੱਛਾ, ਠੀਕ ਹੈ।
ਹਾਂਜੀ, ਰੇਟ ਜਾਇਜ਼। ਬਾਕੀ ਨਾਮ ਮੇਰਾ ਕੁਲਜਿੰਦਰ ਆ ਵੀਰ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ, ਫੋਨ ਨੰਬਰ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਫਿਰ ਤਾਜ਼ੀ ਸੂਈ ਤੋਂ ਕਰ ਲਈਏ।
ਇਹ ਤੋਂ ਕਰ ਲਈਏ ਵੀਰ ਜੀ ਵੱਛੀ ਤੋਂ।
ਠੀਕ ਹੈ, ਅੱਜ ਹੀ ਸੂਈ ਆ ਤੇ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਆ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ ਵਾ।
ਇਹ ਵੱਛੀ ਤਾਜੀ ਸੂਈ ਹੈ,
ਤੇ ਉਹ ਬੱਚਾ ਜਿਹੜਾ ਇਹਦਾ, ਬੱਚਾ ਕੀ ਆ ਗਿਆ ਵੀਰ ਜੀ ਇਹਦੇ ਮਗਰ?
ਬੱਚਿਆਂ ਦਾ ਬੱਚਾ ਆ ਗਿਆ ਵੀਰ ਜੀ।
ਅੱਛਾ, ਇਹਦੇ ਮਗਰ ਬੱਚਾ ਆ ਗਿਆ ਵਾ।
ਹਾਂਜੀ,
ਤੇ ਅਜੇ ਪੁੜੇ ਵੀ ਨਹੀਂ ਆਪਾਂ ਦੇਖ ਸਕਦੇ ਚੁੱਕੇ ਨੇ ਅਜੇ ਉੱਤਰ।
ਇਹਨੇ ਵੀਰ ਜੀ ਜੇਰ ਸੁੱਟੀ ਆ, ਸਵੇਰੇ ਸੁੱਟੀ ਆ, ਤੇ ਇਹ ਨਾ ਰਾਤੀ ਆਈ ਆ ਤੇ ਹੁਲਾਰਿਆਂ ਨਾਲ ਨਾ ਸੂਪੀ ਆ ਦੋ ਤਿੰਨ ਦਿਨ ਪਹਿਲਾਂ।
ਅੱਛਾ, ਪਹਿਲਾਂ ਸੂਪੀ।
ਹਜੇ ਥਣਾ 'ਚ ਸ਼ਹਿਦ ਜਿਹਾ ਹੀ ਆਈ ਜਾਂਦਾ ਉਦਾਂ, ਠੰਡੀ ਸੀਲ ਬੜੀ ਆ।
ਅੱਛਾ, ਠੀਕ ਆ।
ਅਜੇ ਚੀਪਾ ਬੋਲਾ ਜਿਹਾ ਬਣਿਆ, ਹਜੇ ਕੱਚਾ ਬੋਲਾ ਚੀਪਾ ਜਿਹਾ ਬਣਿਆ।
ਅਜੇ ਆ ਦੇਖ ਸਕਦੇ ਜੀ,
ਤੇ ਇੱਕ ਵੀਰ ਜੀ ਵੱਛੀ ਪਹਿਲੇ ਸੂਏ ਦੁੱਧ ਕੱਢਿਆ ਨੇ ਸੋਲਾਂ ਸਤਾਰਾਂ ਕਿਲੋ, ਯਾਰ ਕਿ ਦੁੱਧ ਵੀਹ ਲੀਟਰ ਕੱਢਣਾ ਸੀ ਨਰਮਾਨ ਨਾਲ ਵਧੀਆ।
ਅਜੇ ਜਿਹੜੀ ਆ। ਅੱਛਾ
ਇਹਦਾ ਆ ਅਗਲਾ ਥਾਨਾ ਬਈ ਨਾੜ ਕੀ ਹੋਇਆ ਥਾਨੂੰ ਚੱਲਦਾ ਨਹੀਂ ਆ, ਉੱਥੇ ਚੱਲਿਆ ਬੜਾ ਵਧੀਆ ਆਇਆ ਸੀ, ਇਹ ਚ ਦੁੱਧ ਨਹੀਂ ਆਉਂਦਿਆ ਥਣ ਚ ਅਜੇ ਉਦਾਂ।
ਅੱਛਾ ਅੱਛਾ, ਮਤਲਬ ਕਿ ਪਿੱਛੋਂ ਤੁਸੀਂ ਚੌਂ ਥਣਾਂ 'ਚ ਲਿਆਂਦੀ ਆ ਤੇ।
ਇਹ ਇੱਕ ਹਾਂ ਤਿੰਨ ਥਣ ਚੌਵਾਂ ਥਣਾਂ 'ਚ ਲਿਆਂਦੀ ਆ ਬਹੁਤ ਤਸੱਲੀ ਕਰਕੇ, ਸੂ ਕੇ ਪਤਾ ਨਹੀਂ ਕੀ ਗੱਲ ਬਣੀ, ਇੱਕ ਥਣ ਨਹੀਂ ਚੱਲਿਆ ਇਹਦਾ।
ਅੱਛਾ ਅੱਛਾ, ਉਹ ਚੱਲਿਆ ਹੀ ਨਹੀਂ ਆ।
ਹਾਂਜੀ, ਤਿੰਨ ਥਣ ਬਹੁਤ ਵਧੀਆ ਵਾ।
ਠੀਕ ਆ,
ਤੇ ਬਾਕੀ ਸੂ ਵੀ ਦੋ ਤਿੰਨ ਦਿਨ ਪਹਿਲਾਂ ਗਈ ਹੈ, ਸ਼ਾਇਦ ਬੋਲਾ ਜਿਹਾ ਹੁੰਦਿਆ।
ਠੀਕ ਠੀਕ ਆ,
ਤੇ ਵੱਛੀ ਦੇ ਵੀਰ ਜੀ ਆਪਣਾ ਹੁਣ ਲਈ ਤੇ ਬੜੀ ਮਹਿੰਗੀ ਸੀ, ਬਾਕੀ ਚਲੋ ਕਿੱਥੇ ਕੋਈ ਟਿਕੂਗਾ ਵੀਰ ਦੇ ਦਾਂਗੇ ਕਿਤੇ ਹਿਸਾਬ ਨਾਲ ਜਾਇਜ਼ ਦੇ ਦਾਂਗੇ।
ਠੀਕ। ਦੇ ਦੋਗੇ ਹਿਸਾਬ ਨਾਲ ਕਿ ਹੁਣ?
ਹੁਣ ਕੋਈ ਵੀਰ ਫੋਨ ਕਰੇ ਇਹਦਾ ਫੋਨ ਤੇ ਕਰ ਦਾਂਗੇ ਸੌਦਾ।
ਅੱਛਾ ਅੱਛਾ, ਮਤਲਬ ਹੁਣ ਇਹ ਕਿ ਜਿਹੜੇ ਹਿਸਾਬ ਨਾਲ ਹੁਣ ਚਲੋ ਹੁਣ ਦੇ ਹਿਸਾਬ ਨਾਲ ਜਾਣੀ।
ਉਹ ਵੀਰ ਜੀ ਮੈਂ ਵੱਛੀ ਪੈਂਹਠ ਦੀ ਤੱਕ ਕੇ ਲਈ, ਸਾਢੇ ਬਵੰਜਾ ਤਰਵੰਜਾ ਹਜ਼ਾਰ ਦੀ ਘਰ ਪਈ ਸੀ, ਪਰ ਹੁਣ ਘਟਾ ਕੇ ਦੇਣੀ ਪੈਣੀ ਆ, ਤੇ ਫੋਨ ਤੇ ਸੌਦਾ ਕਰ ਲਾਂਗੇ, ਜੇ ਕੋਈ ਵੀਰ ਮੰਗੂ ਦੇ ਦਾਂਗੇ।
ਅੱਛਾ,
ਹਾਂਜੀ, ਫੋਨ ਲਾਵੇ ਕੋਈ ਵੀ।
ਠੀਕ ਹੈ। ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਕਿਉਂਕਿ ਹੁਣ ਤੇ ਹੁਣ ਦੇ ਹਿਸਾਬ ਨਾਲ ਜਾਣੀ ਆ।
ਹਾਂਜੀ ਹਾਂਜੀ ਹਾਂਜੀ, ਉਦੋਂ ਹਿਸਾਬ ਹੀ ਚਲੋ ਹੁਣ ਬਸ ਬਸ ਬਸ।
ਜਦੋਂ ਤੁਸੀਂ ਲਈ ਸੀ ਉਦੋਂ ਹਿਸਾਬ ਹੋਰ ਸੀ ਤੇ ਹੁਣ ਹਿਸਾਬ ਹੋਰ ਆ। ਤੇ
ਬਾਕੀ ਕਿਹੜੇ ਵੀਰ ਨੇ ਘਰ ਦੁੱਧ ਲਈ ਲੈਣੀ ਆ ਉਹਨੂੰ ਪਤਾ ਹੀ ਆ ਕਿੰਨੇ ਦੀ ਚੀਜ਼ ਆ, ਹਨਾ ਜੀ।
ਹਾਂਜੀ ਹਾਂਜੀ, ਤੋਰੀਆਂ ਫਿਰ ਇੱਕ ਵਾਰੀ ਨਾ।
ਠੀਕ,
ਬਾਕੀ ਕੱਦ ਕਾਠ ਵੀ ਚੰਗਾ ਵਾ ਇਹਦਾ, ਕਾਫੀ ਖੂਬਸੂਰਤ ਆ ਜਿਹੜੀ ਵੈੜ ਉਤਰਾਂ ਆਹ ਦੇਖ ਸਕਦੇ, ਚਿਹਰੇ ਤੋਂ ਬੜੀ ਪਿਆਰੀ ਆ।
ਇੱਕ ਗੁਰਸੇ ਮਗਰ ਆਈ ਆ ਹੋ ਜਾਂਦਾ ਡੰਗਰ।
ਥੋੜਾ ਬੱਚੇ ਕਰਕੇ ਤੁਰਦੀ ਘੱਟ ਆ, ਫਿਰ ਵੀ ਚੰਗੀ ਬਣ ਗਈ ਆ ਥੱਲਿਓਂ, ਅਜੇ ਫਿਰ ਵੀ ਇਹਨੇ ਤਿਆਰ ਹੋ ਜਾਣਾ ਵਾ। ਦੋ ਤਿੰਨ ਦਿਨ ਜਿਹੜਾ ਪਹਿਲਾਂ ਸੂਪੀ ਆ। ਆਜੋ ਲੈ ਆਓ। ਬਾਕੀ ਥਣ ਵੀ ਬੜਾ ਚੰਗਾ ਲੱਗਾ ਇਹਦੇ ਕੋਲ, ਅਜੇ ਇਹਨੇ ਹੋਰ ਤਿਆਰ ਹੋ ਜਾਣਾ ਵਾ। ਗਰਮੀ ਗੁਰਮੀ ਕਈ ਵਾਰੀ ਸਫ਼ਰ 'ਚ ਜਿਹੜਾ ਵਾ ਪਹਿਲਾਂ ਪਸ਼ੂ ਅਕਸਰ ਸੂ ਪੈਂਦਾ। ਬਾਕੀ ਥਣ ਥੁਣ ਬੜਾ ਪਿਆਰਾ ਲੱਗਾ ਵਾ। ਜਿਹੜੇ ਵੀਰ ਸੂਝਵਾਨ ਨੇ ਉਹਨਾਂ ਨੇ ਆਪੇ ਜਿਹੜਾ ਸਮਝ ਲੈਣਾ ਵੀ ਕਿੰਨੇ ਕੁ ਦੁੱਧ ਵਾਲੀ ਆ। ਹੁਣ ਥਣ ਇਹਦੇ ਤਿੰਨ ਹੀ ਚੱਲਦੇ ਆ। ਪਿੱਛੋਂ ਵੀਰ ਜੀ ਹੋਣੀ ਕਹਿੰਦੇ ਸੀ ਕਿ ਚਾਰੇ ਥਣ ਉਦੋਂ ਆਏ ਸੀ। ਬਾਕੀ ਜੇ ਕੋਈ ਵੀਰ ਚਲਾ ਸਕਦਾ ਤੇ ਆਪਣਾ ਵੀ ਵੇਖ ਲੇ, ਕਿਉਂਕਿ ਤਿਆਰ ਪੂਰਾ ਹੋਇਆ ਬਰਾਬਰ ਹੀ ਆ ਥਣ। ਇਸ ਤਰ੍ਹਾਂ ਵੇਖਣ ਨੂੰ ਨਹੀਂ ਲੱਗਦਾ ਕੋਈ, ਇਸ ਤਰ੍ਹਾਂ ਵੇਖਣ ਨੂੰ ਚਾਰੇ ਥਣ ਇੱਕੋ ਜਿਹੇ ਆ। ਜੇ ਕੋਈ ਵੀਰ ਆਪਣਾ ਕੋਈ ਸੇਵਾ ਕਰ ਸਕਦਾ ਤੇ ਫੋਨ ਕਰ ਲੈ। ਤੇ ਹੁਣ ਜਾਇਜ਼ ਹੀ ਦੇ ਦੇਣੀ ਨਾ ਫਿਰ ਆਪਾਂ।
ਜੈ ਹੀ ਦੇ ਦਾਂਗੇ ਵੀਰ ਜੀ ਬਿਲਕੁਲ।
ਇਹ ਆ ਕਿ ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ, ਸੌਦਾ ਕੋਈ ਪਤਾ ਨਹੀਂ ਕਿ।
ਫੋਨ ਲਾਵੇ। ਹਾਂਜੀ ਵੀਰ ਜੀ, ਇਹਦਾ ਦੱਸ ਹੀ ਦਿੰਨੇ ਆ ਆਪਣਾ। ਚਲੋ ਇਹਦਾ ਹੁਣ ਬਵੰਜਾ ਤਰਵੰਜਾ ਨਾ ਇਹ ਹੁਣ ਪੰਤਾਲੀ ਦੀ ਨਾ ਚਾਲੀ ਦੀ, ਇਹ ਹਾਂ ਨਾ ਜਿਹੜੀ ਛੋਟ ਕਰੂੰਗਾ ਆਪਣੀ ਮਰਜ਼ੀ ਨਾਲ ਪੂਰੇ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ,
ਸਾਂਭ ਦਾ ਘੱਟ ਆ, ਮੈਂ ਥੋੜਾ ਜਿਹਾ ਡੰਗਰ ਆਈ ਚਲਾਈ ਰੱਖੀ ਦੀ।
ਇਹ ਆ ਕਿ ਫਿਰ ਜਗ੍ਹਾ ਦੇ ਹਿਸਾਬ ਨਾਲ ਫਿਰ, ਕਿਉਂਕਿ ਇੱਕ ਜੇ ਕੋਈ ਬੱਜੀ ਰਵੇ ਤੇ ਫਿਰ ਗਾਂਹ ਵੀ ਲਿਆਉਣੀ ਆ ਵਾ,
ਹਾਂਜੀ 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 ਬਸ ਬਸ ਆਈ ਚਲਾਈ ਰੱਖੀ ਆ, ਸਾਂਭਣਾ ਦਾ ਕੰਮ ਨਹੀਂ।
ਆਈ ਚਲਾਈ ਕਰਨੀ।
ਪੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ। ਵੈੜ ਵੇਖੋ ਕਿੱਡੀ ਆ, ਕਹਿਣ ਭਾਵੇਂ ਮੈਂ ਕਹਦਾ ਚੌਵੀ ਲੀਟਰ ਦੁੱਧ ਦਵੇ, ਕੀ ਲੋੜ ਹੈ, ਗਰਮੀ ਆ।
ਹਾਂਜੀ
ਆਵੇ ਇਹਦੀ ਸੇਵਾ ਕੀਤਾ ਕਿੰਨਾ ਚੋਲਣਾ।
ਹਾਂਜੀ ਹਾਂਜੀ। ਬਾਕੀ ਇਹ ਆ ਕਿ ਕੱਦ ਕਾਠ ਚੰਗਾ ਵਾ
ਹਾਂਜੀ
ਤੇ ਕੁਛ ਸੂ ਵੀ ਇੱਕ ਦੋ ਦਿਨ ਪਹਿਲਾਂ ਗਈ ਆ।
ਹਾਂਜੀ
ਤੇ ਹੁਣ ਇੱਕ ਆਹ ਜਰਸੀ ਤੁਹਾਨੂੰ ਦਿਖਾਉਣੀ ਆ, ਕ੍ਰੋਸ 'ਚ ਹੀ ਆ ਇਹ ਵੀ।
ਇਹ ਸੂਈ ਹੈ ਵੀਰ ਜੀ ਤਾਜੀ
ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ, ਚੰਗਾ ਥਣ ਇਹਦੇ ਕੋਲ ਵੀ। ਕਿੰਨੇ ਦਿਨ ਹੋਏ ਇਹਨਾਂ ਸੂਈ ਨੂੰ ਵੀਰ ਜੀ?
ਆ ਵੀਰ ਜੀ, ਛੇ ਸੱਤ ਦਿਨ ਹੋ ਗਏ ਜੀ।
ਅੱਛਾ, ਇਹਦੇ ਮਗਰ ਵੱਛਾ ਆ ਤੇ।
ਆਹ ਬੱਛਾ ਆ ਗਿਆ ਮਗਰ ਇਹਦੇ, ਤੇ ਦੁੱਧ ਇਸ ਟਾਈਮ ਇਹਦੇ ਥੱਲੇ ਹੈਗਾ ਦਸ ਤੋਂ ਗਿਆਰਾਂ ਲੀਟਰ ਹੋਊਗਾ, ਦਸ ਹੀ ਪੱਕਾ ਗਰੰਟੀ ਵਾਲਾ ਜਿਹੜਾ ਚੋ ਲੈਣਾ ਕਿਸੇ ਨੇ।
ਅੱਛਾ
ਦੁੱਧ ਬਾਰਾਂ ਕਿਲੋ ਵਧੀਆ ਵੱਛੀ ਦਊਗੀ।
ਅੱਛਾ, ਠੀਕ ਆ। ਹੋਰ ਦਾ ਵੀਰ ਜੀ ਇੱਕ ਵਾਰੀ ਫਿਰ।
ਹਾਂ ਵੀ
ਬਾਕੀ ਇਹ ਹੈ ਕਿ ਇਹੋ ਜਿਹੀਆਂ ਗਾਵਾਂ ਨੂੰ ਨਾ ਗਰਮੀ ਦੀ ਪਰਵਾਹ ਹੁੰਦੀ ਆ ਤੇ ਦੁੱਧ ਵੀ ਸੰਘਣਾ ਮੱਝਾਂ ਵਰਗਾ ਹੁੰਦਾ ਵਾ। ਦਸ ਕਿੱਲੋ ਹੁਣ ਮੌਕੇ ਤੇ ਤਿਆਰ ਆ ਤੇ ਬਾਰਾਂ ਕੁ ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦੇ, ਇਹ ਵੀ ਅੰਦਰ ਨੂੰ ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਭੱਜਦੀ ਹੈ। ਬਾਕੀ ਉਤਰਾ ਵੀ ਠੰਡੀ ਧੀਰੀ ਆ ਜਿਹੜੀ,
ਜਿੱਦਾਂ ਮਰਜ਼ੀ ਵੀਰ ਜੀ ਕੋਈ ਥੱਲੇ ਪਾਵੇ, ਬਹੁਤ ਸੀਸ ਲੱਗ ਗਿਆ,
ਆਹ ਦੇਖ ਸਕਦੇ। ਠੀਕ ਹੈ ਜੀ,
ਚੰਗੀ ਥਣ ਥੁਣ ਬਹੁਤ ਵਧੀਆ ਲੱਗਿਆ।
ਬਿਲਕੁਲ ਕੰਪੈਕਟ ਜਿਹਾ ਹੀ ਹਵਾਨਾ ਵਾ, ਉਤਰਾ ਥੋੜਾ ਡਰਦੀ ਡਰਦੀ ਜੀ।
ਚੱਪਾ ਚੱਪਾ ਥਣ ਵੀਰ ਜੀ ਕੱਢਦੀ ਹੋਰ ਪਸਮ ਤੋਂ।
ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ?
ਇਹਦਾ ਮੁੱਲ ਵੀਰ ਜੀ ਵੱਛੀ ਦਾ ਭਾਵੇਂ ਪੰਤਾਲੀ ਚਾਲੀ ਕਰ ਲਈਏ, ਇਹ ਜਿਹੜੀ ਛੋਟ ਹੀ ਕਰਨੀ ਪੈਂਤੀ ਕਰ ਦਾਂਗੇ,
ਹਾਂਜੀ। ਅੱਛਾ, ਇਹਦੇ ਵੀ ਪੈਂਤੀ ਚ ਖੁੱਲਾ ਕਰ ਦਿਓ ਮਾਨਤਾ ਨਾ, ਕੋ ਫੋਨ ਲਾਵੇ ਇੱਕ ਵਾਰੀ ਹਨਾ।
ਇਹਦਾ ਕਰ ਦਾਂਗੇ ਜੀ। ਠੀਕ ਹੈ ਜੀ।
ਤੇ
ਇਹ ਵੈੜ ਵੀਰ ਜੀ ਸੂਈ ਨੂੰ ਹੋ ਗਿਆ ਡੇਢ ਕੁ ਮਹੀਨਾ, ਡੇਢ ਲਾ ਲੇ ਕੋਈ ਦੋ ਲਾ ਲਿਆ, ਵੱਛੀ ਜਰਸੀ ਮਗਰ ਦੇ।
ਅੱਛਾ, ਆ ਮਗਰ ਵੱਛੀ ਹੈ ਇਹਦੇ।
ਥਣ ਬੜਾ ਵਧੀਆ ਲੱਗਾ ਵੀਰ ਜੀ, ਚਵਾ ਕਰਨ ਨੂੰ ਗੱਲਾਂ। ਨੌ ਕਿਲੋ ਦੁੱਧ ਹੋਊਗਾ ਵੈੜ ਥੱਲੇ ਹੁਣ।
ਠੀਕ ਹੈ, ਆਹ ਥਣ ਦੇਖ ਸਕਦੇ ਜਿਹਦੇ ਵੀ।
ਤੇ ਇੱਕ ਇਹਨੂੰ ਕੱਲ ਦਾ ਮੈਂ ਨਵੇਂ ਦੁੱਧ ਟੀਕਾ ਆ ਕੇ ਬੋਲ ਟੀਕਾ ਭਰਾਤਾ ਕੇ ਵਿਚਾਰੀ ਨੇ।
ਅੱਛਾ, ਟੀਕਾ ਭਰਾਤਾ ਕੱਲ ਦਾ।
ਹਾਂਜੀ, ਤੇ ਬਾਕੀ ਵੇਖੋ ਗੜੀ ਮਹਾਰਾਜ, ਬਾਕੀ ਸੂਈ ਨੂੰ ਦੁੱਧ ਨੌ ਲੀਟਰ ਦੋਵਾਂ ਟਾਈਮਾਂ ਦਾ ਪੱਕਾ ਜਿਹੜਾ, ਤੇ ਚਵਾ ਬੜਾ ਤੇ ਠੰਡੀ ਸੀ ਲੈ ਵੀ।
ਠੀਕ ਹੈ। ਦੁੱਧ ਨੌ ਲੀ ਨੌ ਪੱਕਾ ਹੈਗਾ ਜਿਹੜਾ। ਤੋਰੋ ਫਿਰ ਇਹਨੂੰ।
ਹਾਂਜੀ,
ਇਹਦੇ ਕੋਲ ਦੁੱਧ ਨੌ ਲੀਟਰ ਜਿਹੜਾ ਕਹਿੰਦੇ ਕਿ ਹੈਗਾ। ਇੱਕ ਮਿੰਟ ਰੋਕਿਓ ਵੀਰ ਜੀ, ਆ ਪਿੱਛੋਂ ਪੂਛ, ਚਲੋ ਲੈ ਜਾ, ਤੋਰ ਕੇ ਦਿਖਾ ਦਿੰਦੇ ਫਿਰ। ਪੂਛ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਜੀ, ਉੱਤੋਂ ਜਿਹੜੀ ਆ ਲਿਬੜੀ ਆ।
ਇਹਨੂੰ ਕੱਲ ਹੀ ਕੱਲ ਹੀ ਟੀਕਾ ਭਰਾਤਾ।
ਲੈ ਜੀ, ਆਹ ਦੇਖ ਸਕਦੇ ਪਿੱਛੋਂ ਜੀ ਉਤਰਾ ਹੀ ਆ ਜਿਹੜੀ, ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਵੀ ਕੱਲ ਦਾ ਟੀਕਾ ਭਰਾਤਾ ਵਾ, ਨਿਸ਼ਾਨੀਆਂ ਉਹੀ ਬੋਲੀ ਦੀਆਂ ਲੱਗੀਆਂ ਜੀ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਵੀਰ ਜੀ ਵੈੜ ਦਾ ਤੇ ਚਲੋ ਵੱਛੀ ਕੋਈ ਢੁੱਕੀ ਵੀ ਚੰਗੀ ਪੈਸੇ ਨਹੀਂ ਵੇਚ ਲੂ, ਦੁੱਧ ਵੀ ਸੋਹਣਾ ਇਹਨੇ ਦੇਈ ਜਾਣਾ ਸੇਵਾ ਤੇ।
ਹਾਂਜੀ।
ਤੇ ਇਹਦਾ ਵੱਛੀ ਦਾ ਮੁੱਲ ਪੈਂਤੀ ਤੀਹ ਕਰੀਏ, ਇਹ ਪੰਜੀ ਹਜ਼ਾਰ ਚ ਛੋਟ ਕਰ ਦਾਂਗੇ, ਪੰਜੀ ਚ ਛੋਟ ਕਰ ਦਾਂਗੇ।
ਅੱਛਾ, ਪੰਜੀ ਚ ਛੋਟ ਕਰ ਦੋਗੇ,
ਚਵਾ ਚੂ ਬਹੁਤ ਚੰਗਾ ਵੱਛੀ ਦਾ।
ਬਾਕੀ ਕੋਈ ਫੋਨ ਲਾਵੇ ਕਰੀ ਹਨਾ।
ਹਾਂਜੀ, ਕੋਈ ਫੋਨ ਲਾਵੇ ਵੀਰ, ਚਲੋ ਕਰ ਦਾਂਗੇ ਮਾਨਤਾਨ, ਬਾਹਰ ਬਹੁਤਾ ਜ਼ਿਆਦਾ ਨਹੀਂ, ਉਹ ਥੋੜਾ ਬਹੁਤਾ ਕਿੱਦਾਂ ਮੰਨ ਲਓ ਦੋ ਸੌ ਨਹੀਂ ਪੰਜ ਸੌ ਛੋਟ ਕਰ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਬਾਕੀ ਬਿਲਕੁਲ ਜਾਇਜ਼ ਆ। ਚਲੋ ਤਿੰਨੇ ਸੂਈਆਂ।
ਬਾਕੀ ਇਹ ਆ ਕਿ ਤਿੰਨੇ ਸੂਈਆਂ ਵਾ, ਇੱਥੇ ਆਪਣੇ ਕੋਈ ਚਵਾਈ ਕਰਕੇ ਤਸੱਲੀ ਕਰਕੇ।
ਹਾਂਜੀ ਹਾਂਜੀ, ਕੋਈ ਆਵੇ ਚਵਾਈ ਕਰੇ ਪਾਸ ਕਰੇ, ਜੋ ਵੀ ਗੱਲ ਆ ਉਹ ਪਹਿਲਾਂ ਨਾਲ ਹੀ ਦੱਸ ਦਈਦੀ ਆ। ਜੇ ਕੋਈ ਆਨਲਾਈਨ ਮੰਗਾਉਂਦਾ ਵਾ ਤੇ ਉਹ ਜੋ ਦੱਸਿਆ ਉਹ ਸਾਡੀ ਉਹਦੀ ਜ਼ਿੰਮੇਵਾਰ ਆ ਆਪਾਂ ਪੂਰੇ, ਤੇ ਜੋ ਦੱਸੀਦਾ ਪਹਿਲਾਂ ਦੱਸ ਦਈਦਾ ਡੰਗਰ ਦਾ।
ਠੀਕ ਹੈ, ਠੀਕ ਹੈ। ਬਾਕੀ ਇਹ ਕਿ ਚਲੋ ਕੋਈ ਇੱਥੇ ਹੀ ਵੇਖ ਕੇ ਖੜੇ ਆ ਨਾ ਆਪਣੇ, ਜੇ ਕੋਈ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾਲੇ।
ਹਾਂਜੀ ਹਾਂਜੀ, ਕੋਈ ਇੱਥੇ ਆਵੇ ਉਹ ਸਭ ਤੋਂ ਵਧੀਆ ਹੋ ਜਾਂਦਾ, ਕੋਈ ਗੱਡੀ ਲੈ ਕੇ ਆਵੇ।
ਕਹਿਣ ਦਾ ਭਾਵ ਇਹ ਆ ਕਿ ਪੂਰੀ ਤਸੱਲੀ ਕਰਕੇ ਤੁਹਾਡੇ ਕਿੱਲੇ ਤੋਂ ਖੋਲੇ, ਬਾਅਦ ਚ ਕੋਈ ਗੱਲ।
ਹਾਂ, ਵੀਡੀਓ ਕਾਲ ਤੇ ਚਵਾ ਲਏ। ਹਾਂਜੀ ਹਾਂਜੀ, ਬਸ ਬਸ ਜੀ, ਕਿਉਂ ਵੀ ਆਪਾਂ ਹੁਣ ਪਿੱਛੋਂ ਕਈ ਵਾਰ ਲਿਆਉਂਦੀਆਂ ਵਾ, ਇਹ ਹੈਗੀਆਂ ਸਾਹ ਵਾਲੀਆਂ ਚੀਜ਼ਾਂ ਹੁਣ ਆ ਕੇ।
ਹਾਂਜੀ, ਹੁਣ ਜਿਸ ਤਰ੍ਹਾਂ ਤੁਹਾਡੀ ਸੂਈ ਆ ਤੇ ਇਹੀ ਕਿਤੇ ਗਾਂਹ ਜਾ ਕੇ ਸੂ ਪੈਂਦੀ,
ਬਸ ਬਸ, ਹਾਂਜੀ ਹਾਂ, ਗਾਂ ਸੂ ਪੈਂਦੀ ਤਾਂ ਉਹ ਮੈਨੂੰ ਫੋਨ ਆਉਣਾ ਯਾਰ ਆਹ ਕੀ ਕੰਮ ਕੀਤਾ ਹਨਾ।
ਫਿਰ ਲਾਮਾ ਹੀ ਆਉਣਾ ਸੀ।
ਹੁਣ ਆਪਣੀ ਤੇ ਤਸੱਲੀ ਕੀਤੀ ਸੀਗੀ, ਪਰ ਡੰਗਰ ਦਾ ਨਹੀਂ ਕੋਈ ਪਤਾ ਲੱਗਦਾ ਜੀ, ਗਰਮੀ ਗੁਰਮੀ ਆ, ਸਾਹ ਵਾਲੀਆਂ ਚੀਜ਼ਾਂ।
ਹਾਂਜੀ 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 ਹਾਂਜੀ।
ਬਾਕੀ ਆਵੇ ਕੋਈ ਵੀਰ ਇੱਥੇ ਆਵੇ, ਤਸੱਲੀ ਕਰੇ, ਪਾਸ ਕਰੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਜਾ ਹੋ ਜਾਂਦੇ ਕੋਈ।